ਪੋਲੀਟੀਸ਼ਨ ਤੇ ਬੁੱਧੀਜੀਵ ਹਮੇਸ਼ਾ ਆਖਦੇ ਹੈ ਕਿ ਜਿਸ ਸੂਬੇ ਦੇ ਵਿੱਚ, ਜਿਸ ਮੁਲਕ ਦੇ ਵਿੱਚ ਐਜੂਕੇਸ਼ਨ ਔਰ ਹੈਲਥ ਸਟਰੋਂਗ ਆ, ਤਾਂ ਉੱਥੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਜਿਹੜਾ ਆ ਉਹ ਸਟਰੋਂਗ ਹੋਏਗਾ। ਭਗਵੰਤ ਮਾਨ ਦੀ ਸਰਕਾਰ ਇਹ ਦੋਨੇ ਪਹਿਲੂਆਂ ਨੂੰ ਲੈ ਕੇ ਬਹੁਤ ਉੱਚ ਲੈਵਲ ਦੇ ਔਰ ਬੜੀ ਸੂਝ-ਬੂਝ ਨਾਲ ਇਹ ਦੋਨੇ ਪਹਿਲੂਆਂ ਨੂੰ ਪੰਜਾਬ ਦੇ ਵਿੱਚ ਤਕੜਾ ਕਰ ਰਹੀ ਆ। ਮੈਂ ਭਗਵੰਤ ਮਾਨ ਦੀ ਸਰਕਾਰ ਜੀ ਦਾ ਧੰਨਵਾਦ ਕਰਦਾ, ਜਿਹਨੇ ਅਠਾਰਾਂ ਕਰੋੜ ਦੇ ਕਰੀਬ ਜਿਹੜਾ ਉਹ ਸਕੂਲਾਂ ਲਈ, ਐਜੂਕੇਸ਼ਨ ਲਈ ਔਰ ਸਿਹਤ ਲਈ ਪੰਜ ਛੇ ਕਰੋੜ ਦੇ ਕਰੀਬ ਜਿਹੜਾ ਬਜਟ ਰੱਖਿਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਨਾਲ ਦੇ ਨਾਲ ਜਿਹੜਾ ਖੇਡਾਂ ਨੂੰ ਸੁਚੇਤ ਕਰ ਰਹੇ ਆ, ਉਹਨਾਂ ਲਈ ਸੱਤ ਨੌ ਸੌ ਅੱਸੀ ਕਰੋੜ ਦੇ ਕਰੀਬ ਜਿਹੜਾ ਆ ਬਜਟ ਰੱਖਿਆ।
Thank you. ਠੀਕ ਹੈ ਜੀ,
ਤਾਂ ਨਾਲ ਮੈਂ ਜਿਹੜਾ ਯੁੱਧ ਨਸ਼ੇ ਦੀ ਵਿਰੁੱਧ ਜੋ ਪੰਜਾਬ ਸਰਕਾਰ ਨੇ ਅੱਜ ਤੱਕ ਪੂਰੇ ਇੱਕੀ ਸੌ ਛੱਤੀ F I R ਇੱਕ ਸੈਕ।
ਠੀਕ ਹੈ ਜੀ, ਇਹ ਹੋ ਗਿਆ ਜੀ, ਬਜਟ ਹੋ ਗਿਆ। Thank you, thank you, thank you. Raman Arora ji.
ਧੰਨਵਾਦ ਸਪੀਕਰ ਸਾਹਿਬ। ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰ੍ਹਾਂ ਕਿ ਸਾਰੇ ਹੀ ਨੀਤੀਆਂ ਲੈ ਕੇ ਸਿੱਖਿਆ, ਐਜੂਕੇਸ਼ਨ ਔਰ ਵਧੀਆ ਵਧੀਆ ਨੀਤੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਆਈ ਆ ਔਰ ਮਹੱਤਵਪੂਰਨ ਕੰਮ ਕੀਤੇ ਆ। ਉਹਦੇ ਵਿੱਚ ਹੀ ਪਿਛਲੇ ਦਿਨੀ ਦਿੱਲੀ ਦੇ ਵਿੱਚ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਵੀ ਜਦੋਂ ਉਹਨਾਂ ਦੀ ਸਰਕਾਰ ਆਏਗੀ ਤੇ ਪੁਜਾਰੀਆਂ ਨੂੰ ਔਰ ਪਾਠੀਆਂ ਨੂੰ ਉੱਥੇ ਸਨਮਾਨ ਰਾਸ਼ੀ ਦੇਣਗੇ। ਇਹ ਕੁਝ ਚੀਜ਼ਾਂ ਧਰਮ ਤੇ ਸੰਸਕ੍ਰਿਤੀ ਦੇ ਨਾਲ ਜੁੜੀਆਂ ਹੋਈਆਂ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਧਰਮ ਤੇ ਸੰਸਕ੍ਰਿਤੀ ਦੇ ਨਾਲ ਜੁੜਨ ਵਾਸਤੇ ਔਰ ਯੁੱਧ ਨਸ਼ੇ ਵਿਰੁੱਧ ਨੌਜਵਾਨ ਪੀੜ੍ਹੀ ਇਹਨਾਂ ਨਾਲ ਜੁੜੇਗੀ। ਤੇ ਮੈਂ ਪੰਜਾਬ ਦੇ ਪਾਠੀਆਂ ਵਾਸਤੇ ਔਰ ਪੁਜਾਰੀਆਂ ਵਾਸਤੇ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਸਨਮਾਨ ਰਾਸ਼ੀ ਪੰਜਾਬ 'ਚ ਦਿੱਤੀ ਜਾਵੇ। ਜੈ ਹਿੰਦ ਜੀ।
ਸਰਦਾਰ ਗੁਰਦੀਪ ਸਿੰਘ ਰੰਧਾਵਾ।
ਧੰਨਵਾਦ ਸਪੀਕਰ ਸਾਹਿਬ। ਧੰਨਵਾਦ ਸਪੀਕਰ ਸਾਹਿਬ। ਮੈਂ ਆਪ ਦੇ ਮਾਧਿਅਮ ਰਾਹੀਂ ਪੇਂਡੂ ਤੇ ਵਿਕਾਸ ਮੰਤਰੀ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਹਲਕੇ ਦਾ ਇੱਕ ਕਸਬਾ ਕਲਾਨੌਰ, ਜਿੱਥੇ ਲਗਭਗ ਦਸ ਬਾਰਾਂ ਸਾਲ ਤੋਂ ਪੰਚਾਇਤ ਇਲੈਕਸ਼ਨ ਜਿਹੜੀ ਹੋ ਨਹੀਂ ਸਕੀ।
ਇਸ ਵਾਰ ਵੀ ਪੰਚਾਇਤ ਇਲੈਕਸ਼ਨ ਛੇ ਪੰਚਾਇਤਾਂ ਕਲਾਨੌਰ ਦੀਆਂ, ਜਿਨ੍ਹਾਂ 'ਚ ਪੰਚਾਇਤ ਸਰਪੰਚੀ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ। ਜਦੋਂ ਮੈਂ ਮਹਿਕਮੇ ਦੇ ਅਫਸਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਵਾਰਡਬੰਦੀ ਨਹੀਂ ਹੋਈ, ਇਸ ਕਰਕੇ ਇਲੈਕਸ਼ਨਾਂ ਰਹਿ ਗਈਆਂ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਗੱਲ ਮੰਤਰੀ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਉਹ ਕਦੋਂ ਤੱਕ ਵਾਰਡਬੰਦੀ ਕਰਾ ਕੇ ਉਹ ਜਿਹੜੇ ਦਸ ਬਾਰਾਂ ਹਜ਼ਾਰ ਦੀ ਆਬਾਦੀ ਦਾ ਸ਼ਹਿਰ ਹੈ, ਜਿੱਥੇ ਛੇ ਪੰਚਾਇਤਾਂ ਨੇ, ਵਾਰਡਬੰਦੀ ਕਰਾ ਕੇ ਜਲਦੀ ਤੋਂ ਜਲਦੀ ਜਿਹੜੀ ਉੱਥੇ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਕਰਵਾਈਆਂ ਜਾਣ।
Thank Thank you, thank you.
ਇੱਕ ਗੱਲ ਹੋਰ ਕਰਨੀ ਚਾਹੁੰਦਾ ਜੀ ਮੈਂ।
ਬੈਠੋ ਜੀ, ਬੈਠੋ। ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ।
ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਖਤ ਸਖਤ ਸਥਗਿਤ ਹੋ ਜਾਵੇਗੀ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਪ੍ਰਸ਼ਨ ਹੈ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਅਗਲੀ ਆਈਟਮ, ਮੇਜ਼ ਤੇ ਰੱਖੇ ਜਾਣ ਵਾਲੇ ਕਾਗਜ਼ ਪੱਤਰ। ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ।
ਜੀ ਸਪੀਕਰ ਸਾਹਿਬ, ਮੈਂ ਅੱਜ ਦੀ ਕਾਰਜਸੂਚੀ ਵਿੱਚ ਦਰਜ ਸਾਲ ਵੀਹ ਸੌ ਇੱਕੀ ਬਾਈ ਦੇ ਅਤੇ ਵੀਹ ਸੌ ਬਾਈ ਤੇਈ ਲਈ Punjab State Commission for N R Is ਦੀਆਂ ਸਾਲਾਨਾ ਪ੍ਰਬੰਧਕੀ ਰਿਪੋਰਟਾਂ ਸਦਨ ਦੀ ਮੇਜ਼ ਤੇ ਰੱਖਦਾ ਹਾਂ, ਜਿਵੇਂ ਕਿ Punjab State Commission for N R Is Act ਵੀਹ ਸੌ ਗਿਆਰਾਂ ਦੀ ਧਾਰਾ ਵੀਹ ਅਧੀਨ ਲੋੜੀਂਦਾ ਹੈ।
Thank you. ਅਗਲੀ ਆਈਟਮ, ਰਿਪੋਰਟਾਂ ਪੇਸ਼ ਕਰਨ। ਡਾਕਟਰ ਚਰਨਜੀਤ ਸਿੰਘ, ਸਭਾਪਤੀ, ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਅਤੇ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਲਈ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਧੰਨਵਾਦ ਸਪੀਕਰ ਸਾਹਿਬ। ਮੈਂ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਅਤੇ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਲਈ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਸੰਵਿਧਾਨ ਦੁਆਰਾ ਇਹ ਅਧਿਕਾਰ ਦਿੱਤੇ ਜਾਣ ਤੇ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਦੇ ਲਾਭ ਦੇਣ ਲਈ ਅਤੇ ਪੰਜਾਬ ਸਰਕਾਰ ਦੇ ਸਮੂਹ ਵਿਭਾਗਾਂ ਵਿੱਚ ਰੋਸਟਰ ਰਜਿਸਟਰ ਸਿਸਟਮ ਲਾਗੂ ਕਰਨ ਲਈ ਸੰਬੰਧੀ ਕਮੇਟੀ ਦੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਉਣੰਜਵੀਂ ਰਿਪੋਰਟ ਸਦਨ 'ਚ ਪੇਸ਼ ਕਰਦਾ ਹਾਂ।
Thank you. ਬੈਠੋ।
ਸਰ, ਇੱਕ ਮਿੰਟ।
ਨਹੀਂ, ਹੋਰ ਹੋਰ ਰਿਪੋਰਟ ਹੈ ਜਾਂ ਇਹੀ ਰਿਪੋਰਟ? ਇਸੇ ਦੇ ਬਾਰੇ ਗੱਲ
ਹੋਰ ਤਾਂ ਬਹੁਤ ਕਾਫੀ ਜਿਹੜੀਆਂ ਹੈਗੀਆਂ ਸਿਫਾਰਸ਼ਾਂ।
ਨਹੀਂ ਨਹੀਂ, ਸਿਫਾਰਸ਼ਾਂ ਨਹੀਂ ਬੋਲਣੀਆਂ, ਬੈਠੋ ਪਲੀਜ਼। ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋ, ਸਭਾਪਤੀ, ਸਰਕਾਰੀ ਆਸ਼ਵਾਸਨਾਂ ਸੰਬੰਧੀ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਨੇ ਮੈਨੂੰ ਸਦਨ ਦੀ ਇੱਕ ਅਹਿਮ ਕਮੇਟੀ, ਜਿਸ ਵਿੱਚ ਸਰਕਾਰ ਦੁਆਰਾ ਸਦਨ ਵਿੱਚ ਕੀਤੇ ਗਏ ਵਾਅਦੇ ਅਤੇ ਦਿੱਤੇ ਗਏ ਆਸ਼ਵਾਸਨਾਂ ਨੂੰ ਲਾਗੂ ਕਰਾਉਣ ਲਈ ਸਦਨ ਦੀ ਸਰਕਾਰੀ ਆਸ਼ਵਾਸਨਾਂ ਸੰਬੰਧੀ ਕਮੇਟੀ ਦਾ ਬਤੌਰ ਸਭਾਪਤੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਦਨ ਵਿੱਚ ਮੰਤਰੀ ਸਾਹਿਬਾਨਾਂ ਦੁਆਰਾ ਸਮੇਂ-ਸਮੇਂ ਤੇ ਦਿੱਤੇ ਆਸ਼ਵਾਸਨਾਂ, ਵਚਨਾਂ ਅਤੇ ਵਿਸ਼ਵਾਸਾਂ ਆਦਿ ਦੀ ਪੜਤਾਲ ਕਰਨ ਲਈ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਲਈ ਗਠਿਤ ਕੀਤੀ ਗਈ ਸਰਕਾਰੀ ਆਸ਼ਵਾਸਨਾਂ ਸੰਬੰਧੀ ਕਮੇਟੀ ਦੁਆਰਾ ਅਧਿਕਾਰ ਦਿੱਤੇ ਜਾਣ ਅਤੇ ਇਸ ਦੀ ਤਰਵੰਜਵੀਂ ਰਿਪੋਰਟ ਸਦਨ ਵਿੱਚ ਪੇਸ਼ ਕਰਦਾ ਹਾਂ।
Thank you.
Committee.
Sardar Amarpal Singh ਸਭਾਪਤੀ ਅਧੀਨ ਵਿਧਾਨ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਬਹੁਤ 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 ਧੰਨਵਾਦ ਸਪੀਕਰ ਸਾਹਿਬ। ਮੈਂ ਅਧੀਨ ਵਿਧਾਨ ਕਮੇਟੀ ਦੀ ਸਾਲ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੀ ਛਿਆਲਵੀਂ ਰਿਪੋਰਟ ਜਿਹੜੀ ਆ, ਉਹ ਸਦਨ ਵਿੱਚ ਪੇਸ਼ ਕਰਦਾ। ਧੰਨਵਾਦ।
Thank you. Sardar Jagroop Singh Gill ਸਭਾਪਤੀ question and reference references committee the report ਪੇਸ਼ ਕਰਨ।
ਧੰਨਵਾਦ ਸਪੀਕਰ ਸਾਹਿਬ। ਮੈਂ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਗਠਿਤ ਕੀਤੀ ਕੁਐਸਚਨ ਐਂਡ ਰੈਫਰੈਂਸ ਕਮੇਟੀ ਦੀ ਸਤਾਰ੍ਹਵੀਂ ਰਿਪੋਰਟ ਪੇਸ਼ ਕਰਦਾ ਹਾਂ।
Thank you.
ਮੈਂ ਸਿਰਫ ਦੋ ਗੱਲਾਂ ਜ਼ਰੂਰੀ ਸਰ।
ਬੈਠੋ ਪਲੀਜ਼, ਕੋਈ ਨਹੀਂ। ਸਰਦਾਰ ਸਰਵਣ ਸਿੰਘ ਧੁੰਨ ਸਭਾਪਤੀ ਖੇਤੀਬਾੜੀ ਅਤੇ ਇਸ ਨਾਲ ਜੁੜੀਆਂ ਗਤੀਵਿਧੀਆਂ ਸੰਬੰਧੀ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਖੇਤੀਬਾੜੀ ਅਤੇ ਇਸ ਨਾਲ ਜੁੜੀਆਂ ਗਤੀਵਿਧੀਆਂ ਸੰਬੰਧੀ ਕਮੇਟੀ ਦੁਆਰਾ ਅਧਿਕਾਰ ਦਿੱਤੇ ਜਾਣ ਤੇ ਕਮੇਟੀ ਦੀ ਸਾਲ ਵੀਹ ਸੌ ਚੌਵੀ ਪੱਚੀ ਦੀ ਤੀਸਰੀ ਰਿਪੋਰਟ ਸਦਨ ਦੇ ਮੇਜ਼ ਤੇ ਪੇਸ਼ ਕਰਦਾ ਹਾਂ।
Thank you. Sardar Manjeet Singh Bilaspur ਸਭਾਪਤੀ ਪਟੀਸ਼ਨ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਮਾਨਯੋਗ ਸਪੀਕਰ ਸਾਹਿਬ, ਪੰਜਾਬ ਵਿਧਾਨ ਸਭਾ ਵਿੱਚ ਪਟੀਸ਼ਨ ਕਮੇਟੀ ਜਦੋਂ ਤੋਂ ਹੋਂਦ ਵਿੱਚ ਆਈ ਆ, ਇਸ ਕਮੇਟੀ ਦੀ ਕਦੇ ਵੀ ਆਪਣੀ ਰਿਪੋਰਟ ਸਦਨ ਵਿੱਚ ਪੇਸ਼ ਨਹੀਂ ਹੋਈ, ਪਰੰਤੂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਆਪ ਜੀ ਦੀ ਯੋਗ ਅ- ਅਗਵਾਈ ਸਦਕਾ ਪਟੀਸ਼ਨ ਕਮੇਟੀ ਨੇ ਅੱਜ ਆਪਣੀ ਪਹਿਲੀ ਰਿਪੋਰਟ ਸਦਨ ਦੇ ਸਾਹਮਣੇ ਪੇਸ਼ ਕੀਤੀ ਗਈ ਹੈ। ਸ਼੍ਰੀਮਾਨ ਜੀ, ਇਸ ਕਮੇਟੀ ਨੇ ਲੰਬੇ ਸਮੇਂ ਤੋਂ ਧੰਨਵਾਦ, ਧੰਨਵਾਦ, ਧੰਨਵਾਦ।
thank you. ਹੋ ਗਿਆ। ਸਰਕਾਰੀ ਮਤਾ। ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਮਤਾ ਪੇਸ਼ ਕਰਨ।
ਜੀ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਜਦੋਂ ਕਿ ਭਾਰਤ ਦੀ ਸੰਸਦ ਦੇ ਨੇ ਜਲ ਪ੍ਰਦੂਸ਼ਣ ਦੀ ਰੋਕਥਾਮ ਅਤੇ ਨਿਯੰਤਰਣ ਅਤੇ ਪਾਣੀ ਦੀ ਸ਼ੁੱਧਤਾ ਨੂੰ ਬਹਾਲ ਰੱਖਣ ਲਈ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਐਕਟ ਉੱਨੀ ਸੌ ਚੁਹੱਤਰ ਉੱਨੀ ਸੌ ਚੁਹੱਤਰ ਦਾ ਕੇਂਦਰੀ ਐਕਟ ਨੰਬਰ ਛੇ ਲਾਗੂ ਕੀਤਾ ਸੀ, ਅਤੇ ਕਿਉਂਕਿ ਪੰਜਾਬ ਰਾਜ ਦੀ ਵਿਧਾਨ ਸਭਾ ਨੇ ਭਾਰਤ ਦੇ ਸੰਵਿਧਾਨ ਦੀ ਧਾਰਾ ਦੋ ਸੌ ਬਵੰਜਾ ਦੀ ਪਾਲਣਾ ਵਿੱਚ ਤਿੰਨ ਫਰਵਰੀ ਉੱਨੀ ਸੌ ਪਝੱਤਰ ਦੇ ਮਤੇ ਰਾਹੀਂ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਐਕਟ ਉੱਨੀ ਸੌ ਚੁਹੱਤਰ ਨੂੰ ਅਪਣਾਉਣ ਦਾ ਸੰਕਲਪ ਸੰਕਲਪ ਲਿਆ ਸੀ ਅਤੇ ਕਿਉਂਕਿ ਪੰਜਾਬ ਰਾਜ ਦੀ ਵਿਧਾਨ ਸਭਾ ਨੇ ਭਾਰਤ ਦੇ ਸੰਵਿਧਾਨ ਦੀ ਧਾਰਾ ਦੋ ਸੌ ਬਵੰਜਾ ਦੀ ਪਾਲਣਾ ਵਿੱਚ ਪੰਦਰਾਂ ਅਕਤੂਬਰ ਉੱਨੀ ਸੌ ਉਨਾਸੀ ਅਤੇ ਮਤੇ ਰਾਹੀਂ ਜਲ ਪ੍ਰਦੂਸ਼ਣ ਅਤੇ ਰੋਕਥਾਮ ਨਿਯੰਤਰਣ ਸੋਧ ਐਕਟ ਉੱਨੀ ਸੌ ਅਠੱਤਰ ਉੱਨੀ ਸੌ ਅਠੱਤਰ ਦਾ ਕੇਂਦਰੀ ਐਕਟ ਨੰਬਰ ਚੁਤਾਲੀ ਨੂੰ ਅਪਣਾਉਣ ਦਾ ਫੈਸਲਾ ਕੀਤਾ ਸੀ ਅਤੇ ਕਿਉਂਕਿ ਪੰਜਾਬ ਰਾਜ ਦੀ ਵਿਧਾਨ ਸਭਾ ਨੇ ਭਾਰਤ ਦੇ ਸੰਵਿਧਾਨ ਦੀ ਧਾਰਾ ਦੋ ਸੌ ਬਵੰਜਾ ਦੀ ਪਾਲਣਾ ਵਿੱਚ ਨੌ ਅਪ੍ਰੈਲ ਉੱਨੀ ਸੌ ਬਾਨਵੇਂ ਦੇ ਮਤੇ ਰਾਹੀਂ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ ਉੱਨੀ ਸੌ ਅਠਾਸੀ ਉੱਨੀ ਸੌ ਅਠਾਸੀ ਦਾ ਕੇਂਦਰੀ ਐਕਟ ਨੰਬਰ ਤਰਵੰਜਾ ਨੂੰ ਤਰਵੰਜਾ ਨੂੰ ਅਪਣਾਉਣ ਦਾ ਫੈਸਲਾ ਕੀਤਾ ਸੀ ਅਤੇ ਜਿੱਥੇ ਭਾਰਤ ਦੀ ਸੰਸਦ ਨੇ ਪੰਦਰਾਂ ਦੋ ਵੀਹ ਸੌ ਚੌਵੀ ਨੂੰ ਨੋਟੀਫਾਈ ਕੀਤਾ ਗਿਆ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ ਵੀਹ ਸੌ ਚੌਵੀ ਵੀਹ ਸੌ ਚੌਵੀ ਦਾ ਕੇਂਦਰੀ ਐਕਟ ਨੰਬਰ ਪੰਜ ਲਾਗੂ ਕੀਤਾ ਸੀਗਾ ਅਤੇ ਜਿੱਥੇ ਸੋਧ ਐਕਟ ਵੀਹ ਸੌ ਚੌਵੀ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਅਤੇ ਰਾਜਸਥਾਨ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੇ ਲਾਗੂ ਹੋਵੇਗਾ ਅਤੇ ਇਹ ਅਜਿਹੇ ਹੋਰ ਰਾਜਾਂ ਤੇ ਲਾਗੂ ਹੋਵੇਗਾ ਜੋ ਇਸ ਐਕਟ ਨੂੰ ਅਪਣਾਉਣਗੇ। ਸੰਵਿਧਾਨ ਨੂੰ ਅਨੁਛੇਦ ਦੋ ਸੌ ਬਵੰਜਾ ਦੇ ਉਪਖੰਡ ਇੱਕ ਦੇ ਅਧੀਨ ਆਪਣੀਆਂ।